ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪਟਿਆਲਾ ਲਾਈਵ ਨਿਊਜ਼ ਤੇ ਮੈਂ ਹਾਂ ਸ਼ਹਿਬਾਜ਼ ਖਾਨ। ਜ਼ਿਲ੍ਹਾ ਮਲੇਰਕੋਟਲਾ, ਜਿਹੜਾ ਕਿ ਅਕਸਰ ਹੀ ਆਪਾਂ ਦੇਖਦੇ ਹਾਂ ਵੀ ਅ, ਇੱਕ ਖਾਣ ਪੀਣ ਦੇ ਮਾਮਲੇ ਦੇ ਵਿੱਚ ਬਹੁਤ ਠੀਕ ਆ ਗੱਲ ਨਵਾਬੀ ਸ਼ਹਿਰ ਮੰਨਿਆ ਜਾਂਦਾ। ਤੇ ਜੇਕਰ ਅ, ਮਤਲਬ ਗੱਲ ਕਰੀਏ ਚਾਹੇ ਉਹ ਵੈਜ ਹੋ ਚਾਹੇ ਨਾਨ ਵੈਜ ਹੋ। ਹੁਣ ਜੇਕਰ ਆਪਾਂ ਗੱਲ ਕਰੀਏ ਇੱਥੇ ਅਸੀਂ ਪਹੁੰਚਣ ਦਾ ਸਾਡਾ ਜਿਹੜਾ ਮਕਸਦ ਹੈ, ਕੀ ਕਾਰਨ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਉਰੇ ਇੱਕ ਠੀਕ ਹੈ ਮਠਿਆਈ ਦੀ ਆਈਟਮ ਬਣਦੀ ਹੈ ਗਾਜਰ ਪਾਕ। ਹੁਣ ਗਾਜਰ ਪਾਕ ਜਿਹੜਾ ਇੱਥੇ ਬਣਦਾ ਹੈਗਾ, ਬਹੁਤ ਇੱਕ ਮਤਲਬ ਕਿ ਰਾਜੇ ਦੇ ਬਾਗ ਦੇ ਵਿੱਚ ਬਹੁਤ ਆਪੋਜੀਟ ਇੱਕ ਠੀਕ ਹੈ ਸਾਈਡ ਦੇ ਉੱਤੇ ਬਣਦਾ ਇਹ, ਜਿਹੜਾ ਕਿ ਰਾਜੇ ਦਾ ਬਾਗ ਆ ਉਹਦੇ ਬਿਲਕੁਲ ਸਾਹਮਣੇ ਜਿੱਥੇ ਗਾਜਰ ਪਾਕ ਬਣਦਾ। ਤੁਹਾਡੀ ਉਹਨਾਂ ਦੇ ਨਾਲ ਵੀ ਗੱਲਬਾਤ ਕਰਵਾਵਾਂਗੇ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
My name is Dheeraj Ojha, Rajasthan से, जिला भीलवाड़ा।
कितना टाइम हो गया यहाँ पे ठीक है?
यहाँ पे पैंतीस साल हो चुके हैं।
आइटम क्या क्या बनती है यहाँ?
यहाँ पे गाजर पाक बनता है, सूप बनता है, जिसमें सूप में होता है चना और टोमेटो सूप।
ऑर्डर पे भी बुक करते हो?
पे भी जाता है।
क्या क्या फैसिलिटी देते हो इसमें? जैसे लोग कह देते हैं कि किसी के पास सफाई नहीं होती, ठीक है ना, क्या कहना चाहोगे इस बारे में?
हमारे यहाँ पे साफ सफाई से काम होता है और कोई मिलावटी काम नहीं होता है। लोग बोलते हैं कि आप गाजर पाक में मिलावटी करते हो, सूप में मिलावटी करते हो। हम यहाँ मिलावट एक परसेंट का मिलावट नहीं है।
ਅਗਰ ਗਾਜਰ ਪਾਕ ਤਿਆਰ ਹੁੰਦਾ ਹੈ, ਠੀਕ ਹੈ, ਸਾਨੂੰ ਚੈੱਕ ਕਰਾਓਗੇ ਗਾਜਰ ਪਾਕ?
गाजर पाक आपको खिला देंगे, आप कितने बना रहे हैं आपको दिखाएंगे।
ਉਹਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਵੀ ਠੀਕ ਹੈ ਮਿਲਾਵਟ?
मिलावट कुछ नहीं।
ਅੱਜ ਬਿਲਕੁਲ ਜੀ, ਇਹ ਕਹਿ ਰਹੇ ਨੇ ਕਿ ਸਾਡੇ ਕੋਲੇ ਠੀਕ ਹੈ ਚਨਾ ਸੂਪ ਜਿਹੜਾ ਬਣਦਾ ਹੈ ਤੇ ਔਰ ਇੱਕ ਗਾਜਰ ਪਾਕ ਜਿਹੜਾ ਬਣਦਾ। ਤੁਹਾਨੂੰ ਮੈਂ ਠੀਕ ਹੈ ਇੱਧਰ ਵੀ ਠੀਕ ਹੈ ਮੈਂ ਤਸਵੀਰਾਂ ਠੀਕ ਹੈ ਦਿਖਾ ਰਿਹਾ ਗਾਜਰ ਪਾਕ ਬਣਦੀ ਆ ਤੇ ਤੇ ਬਾਕੀ ਜਿਹੜੀ ਦੂਸਰੀ ਮੈਂ ਤੁਹਾਨੂੰ ਠੀਕ ਹੈ ਦ- ਦਿਖਾ ਰਿਹਾ ਠੀਕ ਹੈ ਚਨਾ ਸੂਪ, ਇਹ ਜਿਹੜਾ ਪਿਆ ਦੇਖੋ ਤੁਸੀਂ, ਇਹ ਹੁਣੀ ਹੁਣੀ ਇਹਨਾਂ ਨੇ ਅਹ, ਮਤਲਬ ਠੀਕ ਹੈ ਕੱਢਿਆ ਹੈ। ਇਹਦੀ ਵੀ ਠੀਕ ਹੈ ਮੈਂ ਤੁਹਾਨੂੰ ਠੀਕ ਹੈ ਤਸਵੀਰ ਦਿਖਾਵਾਂਗੇ। ਇਹਨਾਂ ਵੱਲੋਂ ਦੱਸਿਆ ਗਿਆ ਹੈਗਾ ਹੈਗਾ ਕਿ ਕਿਸੇ ਵੀ ਤਰ੍ਹਾਂ ਦਾ ਇੱਥੇ ਠੀਕ ਹੈ ਮਿਲਾਵਟ ਵਾਲਾ ਜਿਹੜਾ ਸਿਸਟਮ ਹੈ ਉਹ ਨਹੀਂ ਹੈਗਾਗਾ। ਇਹ ਠੀਕ ਹੈ ਮਲੇਰਕੋਟਲਾ ਜਿਹੜਾ ਸ਼ਹਿਰ ਹੈ, ਇਹ ਖਾਣ ਪੀਣ ਦੇ ਮਾਮਲੇ ਦੇ ਵਿੱਚ ਠੀਕ ਹੈ ਨਵਾਬੀ ਮੰਨਿਆ ਗਿਆ ਹੈ। ਤਾਂ ਹੁਣ ਜੇਕਰ ਗੱਲ ਕਰੀਏ ਆਪਾਂ ਇੱਥੇ ਦੇ ਆਉਣ ਦੀ, ਤਾਂ ਇਹਨਾਂ ਦਾ ਜਿਹੜਾ ਨੰਬਰ ਹੈ ਉਹ ਦਿੱਤੇ ਹੋਏ ਠੀਕ ਹੈ ਸਕਰੀਨ ਦੇ ਉੱਤੇ ਅਸੀਂ ਠੀਕ ਹੈ ਬਿਲਕੁਲ ਅਸੀਂ ਠੀਕ ਹੈ ਦਵਾਂਗੇ। ਤਾਂ ਤਾਂ ਇੱਕ ਵਾਰੀ ਅਸੀਂ ਠੀਕ ਹੈ ਵੀਰ ਨਾਲ ਠੀਕ ਹੈ ਫਿਰ ਗੱਲਬਾਤ ਕਰਾਂਗੇ ਵੀ ਅਗਰ ਆਰਡਰ ਤੇ ਬੁੱਕ ਕਰਾਉਣਾ ਹੋਵੇ ਤਾਂ ਉਹ ਠੀਕ ਠੀਕ ਹੈ ਉਹਨਾਂ ਨੂੰ ਠੀਕ ਹੈ ਕਿੱਥੇ ਆਉਣਾ ਚਾਹੀਦਾ?
वो मोबाइल पे कॉल कर सकता है। मोबाइल नंबर है nine double six zero nine double three eight zero seven.
ਹਾਂ ਬਿਲਕੁਲ ਜੀ, ਇਹਨਾਂ ਨੇ ਆਪਣਾ ਜਿਹੜਾ ਜੀ ਨੰਬਰ ਹੈ ਜਿਹੜਾ ਕਿ ਠੀਕ ਬੋਲ ਕੇ ਦੱਸਿਆ ਹੈ, ਤਾਂ ਅਸੀਂ ਠੀਕ ਹੈ ਟੀਵੀ ਦੀ ਠੀਕ ਹੈ ਸਕਰੀਨ ਤੇ ਵੀ ਠੀਕ ਹੈ ਦਵਾਂਗੇ ਅਸੀਂ ਕਿ ਜਿਹੜਾ ਇਹਨਾਂ ਦਾ ਨੰਬਰ ਹੈ। ਇੱਥੇ ਜਿਹੜਾ ਗਾਜਰ ਪਾਕ ਤਿਆਰ ਹੋਇਆ ਤੁਹਾਨੂੰ ਦਿਖਾ ਰਿਹਾ ਕਿ ਜਿਹੜੀ ਸਫਾਈ ਤੁਹਾਨੂੰ ਮੈਂ ਦਿਖਾ ਰਿਹਾ। ਦੇਖੋ ਅ, ਉਰੇ ਠੀਕ ਹੈ ਵੱਖ-ਵੱਖ ਠੀਕ ਹੈ ਮਸ਼ੀਨਾਂ ਨੇ ਜਿਹੜੀਆਂ ਕਿ ਜਿਨ੍ਹਾਂ ਦੇ ਉੱਪਰ ਕੰਮ ਹੁੰਦਾ ਹੈ ਤੇ ਤੇ ਇੱਧਰ ਮਿਕਸੀਆਂ ਵਗੈਰਾ ਪਈਆਂ ਨੇ ਔਰ ਠੀਕ ਹੈ ਫਰਿੱਜ ਵਗੈਰਾ ਪਿਆ ਗਾ ਵੀ ਜਿਹੜਾ ਸਮਾਨ ਜਿਹੜਾ ਬਚ ਜਾਂਦਾ ਆ ਤਾਂ ਉਹਨਾਂ ਨੂੰ ਇੱਕ ਚੰਗੇ ਢੰਗ ਦੇ ਨਾਲ ਸੇਫ ਕੀਤਾ ਜਾਂਦਾ ਹੈ ਤਾਂ ਕਿ ਕੋਈ- ਕੋਈ ਵੀ ਕੋਈ ਮੱਖੀ ਮੱਛਰ ਵਗੈਰਾ ਇੱਥੇ ਠੀਕ ਹੈ ਨਾ ਪਹੁੰਚ ਸਕੇ। ਬਾਕੀ ਦੀਆਂ ਹੋਰ ਵੀ ਠੀਕ ਹੈ ਮੈਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ।
ਵੀ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਫਾਈ ਹੈ ਜਿਹੜੀ ਉਹ ਬਹੁਤ, ਮਤਲਬ ਕਿ ਸਾਡੀ ਜਿਹੜੀ ਠੀਕ ਹੈ ਪਟਿਆਲਾ ਲਾਈਵ ਦੀ ਠੀਕ ਹੈ ਟੀਮ ਇੱਥੇ ਆ ਚੁੱਕੀ ਆ। ਉਹ ਇਸ ਕਰਕੇ ਤੇ ਠੀਕ ਹੈ ਚੈਕਿੰਗ ਲਈ ਪਹੁੰਚੀ ਸੀ ਕਿ ਇੱਥੇ ਜਿਹੜਾ ਗਾਜਰ ਪਾਕ ਬਣਦਾ ਉਹਨੂੰ ਠੀਕ ਹੈ ਦੇਖਿਆ ਜਾਵੇ ਵੀ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਹੈ, ਕੀ ਲੋਕਾਂ ਦੇ ਨਾਲ ਠੀਕ ਹੈ ਖਿਲਵਾੜ ਤਾਂ ਨਹੀਂ ਹੋ ਰਿਹਾ, ਪਰ ਲੇਕਿਨ ਅਜਿਹਾ ਇੱਥੇ ਠੀਕ ਹੈ ਕੁਝ ਨਹੀਂ ਹੈ।